ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਪੈ ਜਾਂਦੀ ਹੈ। ਨੇੜੇ ਜਿਹੜਾ ਸ਼ਹਿਰ ਆ ਬਾਈ ਭਗਤਾ ਭਾਈ ਕਾ ਰਹਿ ਜਾਂਦਾ, ਤਕਰੀਬਨ ਪੰਜ ਤੋਂ ਛੇ ਕਿਲੋਮੀਟਰ। ਬਾਈ ਦਾ ਖੇਤਾਂ 'ਚ ਰਾਹ ਬਾਈ ਕੱਚਾ ਰਾਹ ਆਉਂਦਾ ਗਾ, ਮੰਨ ਕੇ ਚੱਲੋ ਉਸ ਕੱਚੇ ਰਾਹ ਤੇ ਬਾਈ ਦਾ ਘਰ ਹੈਗਾ। ਬਾਕੀ ਬਾਈ ਦਾ ਕੰਟੈਕਟ ਨੰਬਰ ਨੋਟ ਕਰ ਲਓ, ਚੁਰਾਨਵੇਂ ਇੱਕ ਸੌ ਇਕਹੱਤਰ ਦਸ ਪੰਜ ਸੌ ਤੇਈ, ਚੁਰਾਨਵੇਂ ਇੱਕ ਸੌ ਇਕਹੱਤਰ ਦਸ ਪੰਜ ਸੌ ਤੇਈ ਇਹ ਬਾਈ ਦਾ ਕੰਟੈਕਟ ਨੰਬਰ ਹੈ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਪ ਬਾਹਰ ਆ ਬਾਈ, ਇਹਦੀ ਡਿਟੇਲ ਆ ਜਿਹੜੀ ਮੋਟੀ ਮੋਟੀ ਆਪਾਂ ਬਾਈ ਤੋਂ ਫੋਨ ਤੇ ਪੁੱਛੀ ਆ, ਉਹ ਆਪਾਂ ਤੁਹਾਨੂੰ ਦੱਸ ਦਿਆਂਗੇ। ਬਾਕੀ ਦੀ ਜਿਹੜੀ ਜਾਣਕਾਰੀ ਕੋਈ ਰਹਿ ਗਈ ਬਾਈ ਤੋਂ ਬਾਈ ਫੋਨ ਕਰਕੇ ਸਾਰੀ ਡਿਟੇਲ ਆ ਜਿਹੜੀ ਜਾਣਕਾਰੀ ਲੈ ਲਿਓ ਬਾਈ, ਠੀਕ ਹੈ ਕਿ ਨਹੀਂ? ਤੇ ਘੰਟਾ ਕੁ ਹੋਇਆ ਬਾਈ ਨੇ ਦੱਸਿਆ ਵੀ ਸੂਈ ਨੂੰ, ਤੇ ਜੇਰ ਹਜੇ ਬਾਈ ਪੈਣੀ ਆ। ਚਾਰ ਕੁ ਲੀਟਰ ਬੌਲਾ ਬਾਈ ਕਹਿੰਦਾ ਇਹਦਾ ਕੱਢਿਆ ਗਾ, ਤੇ ਜੇਰ ਵੀ ਮੰਨ ਕੇ ਚੱਲ ਬਹਿ ਜੂਗੀ ਸੌਖੀ, ਥੋੜੀ ਸੁਖਾਲੀ ਕਰਤੀ। ਤੇ ਲੇਵਾ ਕਮਾਲ ਆ, ਬਹੁਤ ਸੋਹਣਾ ਅਡਰ, ਪੰਡ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਬਈ ਨਿਕੜਵੇਂ ਪੂਰੇ ਗੈਪ ਤੇ, ਚਵਾਈ ਇੱਕ ਨੰਬਰ ਵਾਲਾ। ਥਣ ਚੈੱਕ ਕਰੋ ਬਈ, ਹੱਥੀ ਚਵਾਈ ਵਾਲਾ ਥਣ ਲੱਗਿਆ ਗਾ। ਲੈ ਕਿਆ ਬਾਤ ਆ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਲੇਵਾ ਦੇਖੋ ਬਈ, ਪੂਰਾ ਪੰਡ ਵਾਲਾ ਲੇਵਾ, ਕਰਮ ਵਾਲੀ ਦਾ ਇੱਕੋ ਜਿਹਾ ਲੇਵਾ ਬਈ, ਕਿਆ ਬਾਤ ਆ। ਥਣ ਥੁਣ ਬੜਾ ਚੰਗਾ ਲੱਗਿਆ, ਫੁੱਲ ਕਰਦਾ, ਛੋਟੀ ਨਾ ਮੰਨਿਓ, ਫੁੱਲ ਸਾਈਜ਼ ਆ, ਸੂਈ ਸਵਾਈ ਆ। ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ, ਵੱਛੀ ਵੀ ਬਹੁਤ ਚੰਗੀ ਆ, ਵੱਛੀ ਵੀ ਇੱਕ ਨੰਬਰ ਦਿੱਤੀ ਆ, ਕੁਆਲਿਟੀ ਇੱਕ ਨੰਬਰ ਆ। ਬਾਕੀ ਬਈ ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੂੰਟ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਤੇ ਮੁੱਲ ਬਾਈ ਨੇ ਇਹਦਾ ਪਚਾਨਵੇਂ ਹਜ਼ਾਰ ਰੁਪਏ ਰੱਖਿਆ, ਬਾਕੀ ਕੋਈ ਚੱਕਰ ਨਹੀਂ, ਮਾਨ ਤਾਨ ਮੌਕੇ ਤੇ ਹੋ ਜਾਊਗਾ। ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਆ, ਠੰਡੀ ਸੀਲ ਆ, ਕੱਦ ਬਰੀਡ ਲੇਵਾ ਲੂਵਾ ਇੱਕ ਨੰਬਰ ਆ। ਬਾਕੀ ਤੋਰਾ ਚੈੱਕ ਕਰ ਲਓ, ਗਰਮੀਆਂ ਦਾ ਤੋਹਫਾ ਬਾਈ, ਗਰਮੀ ਗੁਰਮੀ ਨਹੀਂ ਮੰਨਦੀ, ਫੈਂਟ ਫੂੰਟ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਅਡਰ ਦੇਖੋ ਕਮਾਲ, ਪੂਰੀ ਲੰਮੀ ਲੰਮੀ ਆ, ਵੱਡੇ ਕੱਦ ਚ ਆ, ਛੋਟੀ ਨਾ ਮੰਨਿਓ। ਇੱਧਰ ਨੂੰ ਤੋਰ ਦੋ ਜੀ, ਇੱਕ ਗੇੜਾ ਹੋਰ ਦਵਾ ਦਿਓ। ਲੈ ਹੂੰ ਕੋਈ ਨਹੀਂ, ਤਾਜੀ ਸੂਈ ਕਰਕੇ ਥੋੜਾ ਬੱਚੇ ਦਾ ਜ਼ਰੂਰ ਕਰੂਗੀ। ਦੇਖੋ ਢਾਂਚਾ ਦੇਖੋ ਬਾਈ, ਆ ਟਰੱਕ ਜਿੱਡੀ ਵਹਿੜ ਆ ਬਈ, ਵੱਡੇ ਕੱਦ ਕਾਠ ਚ, ਲੇਵਾ ਲੂਵਾ ਕਮਾਲ ਦਾ। ਮੁੱਲ ਉਸ ਹਿਸਾਬ ਨਾਲ ਬਾਈ ਨੇ ਜਾਇਜ਼ ਹੀ ਰੱਖਿਆ, ਪਚਾਨਵੇਂ ਹਜ਼ਾਰ ਰੁਪਿਆ ਮੁੱਲ ਆ। ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਸੂਈ ਸਵਾਈ ਆ, ਸਾਰੀਆਂ ਗੱਲਾਂ ਓਕੇ ਆ। ਤੇ ਪਿਛਲੇ ਸੂਏ ਦਾ ਬਾਈ ਨੇ ਜਿਹੜਾ ਇਹਦਾ ਰਿਕਾਰਡ ਦੱਸਿਆ ਹੈਗਾ ਬਾਈ, ਪੱਚੀ ਤੋਂ ਤੀਹ ਲੀਟਰ ਦੇ ਵਿਚਾਲੇ ਜੇ ਦੱਸਿਆ ਹੈਗਾ। ਅਡਰ ਦੇਖੋ ਬਾਈ ਮੂਹਰੋਂ, ਲੇਵਾ ਇੱਕ ਨੰਬਰ, ਥਣ ਥੁਣ ਪੂਰਾ ਚੰਗਾ, ਪੂਰੀ ਵਿੱਥੀ ਤੇ ਥਣ ਲੱਗਿਆ, ਚਵਾਈ ਚੁਈ ਐ ਇੱਕ ਨੰਬਰ ਆ ਗਈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ, ਤੇ ਜੇ ਕੋਈ ਜਾਣਕਾਰੀ ਰਹਿ ਗਈ ਹੋਈ ਤਾਂ ਬਾਈ ਤੋਂ ਫੋਨ ਤੇ ਪੁੱਛ ਲਿਓ ਬਾਈ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।